ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਜ ਖਨੌਰੀ ਤੇ ਮਹਾਂ ਪੰਚਾਇਤ ਹੈ। ਹਾਲਾਂਕਿ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਇਹ ਮਹਾਂ ਪੰਚਾਇਤ ਰੱਖੀ ਗਈ ਆ। ਇਸੇ ਹੀ ਤਰਜ਼ ਤੇ ਸ਼ੰਭੂ ਤੇ ਭਲਕੇ ਨੂੰ ਮਹਾਂ ਪੰਚਾਇਤ ਹੋਵੇਗੀ। ਉਧਰ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਏਕੇ ਨੂੰ ਲੈ ਕੇ ਇੱਕ ਅਹਿਮ ਬੈਠਕ ਜਿਹੜੀ ਕਿ ਆ ਉਹ ਵੀ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਹਾਲਾਂਕਿ ਏਕੇ ਦਾ ਰਾਹ ਹੋਰ ਕਿਵੇਂ ਪੱਧਰਾ ਹੋਵੇਗਾ, ਉਸ ਬਾਰੇ ਵੀ ਗੱਲਬਾਤ ਕਰਾਂਗੇ।
ECG ਦੇ ਵਿੱਚ ਜੋ ਸਾਨੂੰ ਚੇਂਜਸ ਮਿਲੇ ਨੇ, ਇਦਾਂ ਲੱਗ ਰਿਹਾ ਕਿ ਦੁਬਾਰਾ ਇਹਨਾਂ ਨੂੰ MI ਦਾ ਮਾਈਨਰ ਐਪੀਸੋਡ ਹੈ, ਤਾਂ ਅਸੀਂ ਅਕਿਊਟ ਮੈਨੇਜਮੈਂਟ ਕਰਕੇ ਇਹਨਾਂ ਨੂੰ ਰੈਫਰ ਕਰ ਰਹੇ ਹਾਂ।
ਕਿਹੜੇ ਹਸਪਤਾਲ 'ਚ ਉਹਨਾਂ ਲੋਕਲ ਇੱਥੇ ਜਿਹੜਾ ਨਾਲ ਆਰਜੀ ਬਣਾਇਆ ਹੋਇਆ?
ਹਾਂਜੀ, ਹਲੇ ਇੱਕ ਵਾਰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਰੈਫਰ ਕਰਾਂਗੇ।
ਬਿਲਕੁਲ, ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ। ਤਾਂ ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਖਨੌਰੀ ਮੋਰਚੇ ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਇਸ ਸਮੇਂ ਕਿਸਾਨ ਆਗੂ baldev singh sirsa ਦੀ ਅਚਾਨਕ ਸਿਹਤ ਖਰਾਬ ਹੋ ਰਹੀ ਹੈ ਤੇ ਉਹਨਾਂ ਦਾ ਚੈੱਕਅਪ ਆ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਸੇ ਸਮੇਂ ਦੌਰਾਨ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਹੁਣ ਰੈਫਰ ਇੱਥੇ ਕੀਤਾ ਜਾਵੇਗਾ। ਤਾਂ ਡਾਕਟਰਾਂ ਦਾ ਪੈਨਲ ਮੌਜੂਦ ਆ, ਤਾਂ ਕੁਝ ਸਰਕਾਰੀ ਡਾਕਟਰ ਵੀ ਇਸ ਥਾਂ ਦੇ ਉੱਤੇ ਮੌਜੂਦ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ। ਭਾਵੇਂ ਕਿ ਹਾਲੇ ਜਾਂਚ ਵੀ ਚੱਲ ਰਹੀ ਆ ਤਾਂ ਉਹਨਾਂ ਦੀਆਂ ਰਿਪੋਰਟਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ, ਤਾਂ ਉਹਨਾਂ ਨੂੰ ਦਵਾਈ ਵੀ ਦਿੱਤੀ ਗਈ ਹੈ ਤੇ ਅਜਿਹੇ ਦੇ ਵਿੱਚ ਉਹਨਾਂ ਨੂੰ ਹੋ ਸਕਦਾ ਕਿ ਇਹਨਾਂ ਨੂੰ ਪਟਿਆਲੇ ਰੈਫਰ ਕਰਨ ਦੀ ਜਿਹੜੀ ਗੱਲ ਡਾਕਟਰਾਂ ਦੇ ਵੱਲੋਂ ਕਹੀ ਗਈ ਹੈ।
ਸੋ baldev singh sirsa ਦੀ ਸਿਹਤ ਵਿਗੜੀ ਹੈ ਤੇ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਵੇਗਾ। ਸਿਹਤ ਉਸ ਵਕਤ ਵਿਗੜੀ ਜਦੋਂ ਖਨੌਰੀ ਬਾਰਡਰ ਤੇ ਮਹਾਂ ਪੰਚਾਇਤ ਚੱਲ ਰਹੀ ਹੈ। ਤਾਂ ਇਸ ਮੌਕੇ baldev singh sirsa ਦੀ ਸਿਹਤ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕੋਈ ਨਾਸਾਜ਼ੀ ਪਾਈ ਜਾਂਦੀ ਹੈ। ਹਾਲਾਂਕਿ ਡਾਕਟਰ ਦੀਆਂ ਟੀਮਾਂ ਮੁਆਇਨਾ ਉਹਨਾਂ ਦੀ ਸਿਹਤ ਦਾ ਕਰ ਰਹੀਆਂ ਨੇ ਤੇ ਇਸ ਤੋਂ ਬਾਅਦ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ ਤਾਂ ਜੋ ਉਹਨਾਂ ਦੀ ਸਿਹਤ ਆ ਜਿਹੜੀ ਕਿ ਉਹ ਠੀਕ ਹੋ ਸਕੇ।
ਚੱਲ ਰਹੀ ਹੈ ਤਾਂ ਦੂਜੇ ਪਾਸੇ ਅਚਾਨਕ baldev singh sirsa ਦੀ ਸਿਹਤ ਖਰਾਬ ਹੋ ਜਾਂਦੀ ਹੈ। ਤਾਂ jagjit singh dallewal ਦਾ ਮਰਨ ਵਰਤ ਵੀ ਜਾਰੀ ਹੈ। ਇਸ ਸਮੇਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਕਿ ਕਿਸ ਤਰੀਕੇ ਦੀ ਸਥਿਤੀ ਆ baldev singh sirsa ਦੀ ਤੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman TV, Khanauri border.
ਤਰੀਕ ਦੇ ਨਾਲ, ਡੇਟ ਦੇ ਨਾਲ। ਸੋ ਇਸ ਕਰਕੇ ਕੋਈ ਵੱਡੀ ਗੱਲ ਨਹੀਂ। ਉਹਨਾਂ ਨੇ ਵੀ ਕੱਲ ਪ੍ਰੈਸ ਕਰਕੇ ਆਖਿਆ ਸੀ ਕਿ ਅਸੀਂ ਏਕੇ ਦੇ ਹਾਮੀ ਆ। ਸੋ ਸਾਰੀਆਂ ਜਥੇਬੰਦੀਆਂ ਏਕੇ ਦੀਆਂ ਹਾਮੀ ਨੇ। ਸੋ ਏਕਾ ਜਿਹੜਾ ਆ ਉਹ ਹੋਣਾ ਚਾਹੀਦਾ ਔਰ ਇਹ ਲੋਕਾਂ ਦੀ ਆਵਾਜ਼ ਵੀ ਆ ਕਿ ਏਕਾ ਹੋਣਾ ਚਾਹੀਦਾ।
ਰਾਏ ਸਾਹਿਬ, ਡੇਟਾਂ ਦੀ ਤੁਸੀਂ ਗੱਲ ਕਰਦੇ ਹੋ, ਇਹ ਤਾਂ ਪਹਿਲਾਂ ਹੀ ਸਾਰੇ ਉਲੀਕੇ ਗਏ ਪ੍ਰੋਗਰਾਮ ਸੀਗੇ, ਕਿਉਂਕਿ ਜਦੋਂ ਪਹਿਲਾਂ ਵੀ ਪ੍ਰੋਗਰਾਮ ਚੇਂਜ ਕਰਵਾ ਦਿੱਤੇ ਸੀ ਤਾਂ ਇਸ ਵਾਰ ਵੀ ਪ੍ਰੋਗਰਾਮ ਚੇਂਜ ਕਰਾਏ ਜਾ ਸਕਦੇ ਸੀ।
ਦੇਖੋ, ਬਿਜ਼ੀ ਰਹੇ ਕਿਉਂਕਿ ਡੱਲੇਵਾਲ ਸਾਹਿਬ ਦੀ ਉੱਧਰ ਸਥਿਤੀ ਠੀਕ ਨਹੀਂ ਸੀ, ਇੱਧਰ ਇਹਨਾਂ ਦੇ ਵੀ ਕਾਫੀ ਪ੍ਰੋਗਰਾਮ ਸਨ ਐਸਕੇਐਮ ਦੇ ਵੀ। ਸੋ ਸਾਰੇ ਸ਼ਡਿਊਲ ਬਿਜ਼ੀ ਹੋਣ ਕਰਕੇ ਇਹ ਜਿਹੜੀ ਡੇਟ ਹੈ ਉਹ ਟਕਰਾ ਗਈ ਹੈ। ਕੋਈ ਐਡੀ ਗੱਲ ਨਹੀਂ ਹੈ, ਇਹ ਸਾਰੇ ਏਕੇ ਦੇ ਹਾਮੀ ਨੇ, ਏਕੇ ਵੱਲ ਵਧਾਂਗੇ।
ਨੈਗੇਟਿਵ ਮੈਸੇਜ ਨਹੀਂ ਲੱਗਦਾ ਕਿ ਜਾ ਰਿਹਾ ਵਾ ਕਿ ਜਦੋਂ ਗੱਲ ਸੀਗੀ ਹੁਣ ਚਲੋ ਇੱਕ ਮੰਚ ਤੇ ਨਜ਼ਰ ਆਣੇ ਸ਼ੁਰੂ ਹੋ ਗਏ, ਪਰ ਫੇਰ ਤੋਂ।
ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ।
ਤਾਂ ਅੱਜ ਖਨੌਰੀ ਤੇ ਮਹਾਂ ਪੰਚਾਇਤ ਹੈ। ਹਾਲਾਂਕਿ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਇਹ ਮਹਾਂ ਪੰਚਾਇਤ ਰੱਖੀ ਗਈ ਹੈ। ਇਸੇ ਹੀ ਤਰਜ਼ ਤੇ ਸ਼ੰਭੂ ਤੇ ਭਲਕੇ ਨੂੰ ਮਹਾਂ ਪੰਚਾਇਤ ਹੋਵੇਗੀ। ਉਧਰ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਏਕੇ ਨੂੰ ਲੈ ਕੇ ਇੱਕ ਅਹਿਮ ਬੈਠਕ ਜਿਹੜੀ ਕਿ ਆ ਉਹ ਵੀ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਹਾਲਾਂਕਿ ਏਕੇ ਦਾ ਰਾਹ ਹੋਰ ਕਿਵੇਂ ਪੱਧਰਾ ਹੋਵੇਗਾ, ਉਸ ਬਾਰੇ ਵੀ ਗੱਲਬਾਤ ਕਰਾਂਗੇ।
ECG ਦੇ ਵਿੱਚ ਜੋ ਸਾਨੂੰ ਚੇਂਜਸ ਮਿਲੇ ਨੇ, ਇੱਦਾਂ ਲੱਗ ਰਿਹਾ ਕਿ ਦੁਬਾਰਾ ਇਹਨਾਂ ਨੂੰ MI ਦਾ ਮਾਈਨਰ ਐਪੀਸੋਡ ਹੈ, ਤਾਂ ਅਸੀਂ ਅਕਿਊਟ ਮੈਨੇਜਮੈਂਟ ਕਰਕੇ ਇਹਨਾਂ ਨੂੰ ਰੈਫਰ ਕਰ ਰਹੇ ਹਾਂ।
ਕਿਹੜੇ ਹਸਪਤਾਲ 'ਚ ਉਹਨਾਂ ਨੂੰ? ਲੋਕਲ ਇੱਥੇ ਜਿਹੜੇ ਨਾਲ ਆਰਜੀ ਬਣਾਇਆ ਹੋਇਆ?
ਹਾਂਜੀ, ਹਲੇ ਇੱਕ ਵਾਰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਰੈਫਰ ਕਰਾਂਗੇ।
ਬਿਲਕੁਲ, ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ। ਤਾਂ ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਾਂ ਖਨੌਰੀ ਮੋਰਚੇ ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਇਸ ਸਮੇਂ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦੀ ਅਚਾਨਕ ਸਿਹਤ ਖਰਾਬ ਹੋ ਰਹੀ ਹੈ ਤੇ ਉਹਨਾਂ ਦਾ ਚੈੱਕਅਪ ਆ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਸੇ ਸਮੇਂ ਦੌਰਾਨ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਹੁਣ ਰੈਫਰ ਇੱਥੇ ਕੀਤਾ ਜਾਵੇਗਾ। ਤਾਂ ਡਾਕਟਰਾਂ ਦਾ ਪੈਨਲ ਮੌਜੂਦ ਆ, ਤਾਂ ਕੁਝ ਸਰਕਾਰੀ ਡਾਕਟਰ ਵੀ ਇਸ ਥਾਂ ਦੇ ਉੱਤੇ ਮੌਜੂਦ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ। ਭਾਵੇਂ ਕਿ ਹਾਲੇ ਜਾਂਚ ਵੀ ਚੱਲ ਰਹੀ ਆ, ਤਾਂ ਉਹਨਾਂ ਦੀਆਂ ਰਿਪੋਰਟਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ, ਤਾਂ ਉਹਨਾਂ ਨੂੰ ਦਵਾਈ ਵੀ ਦਿੱਤੀ ਗਈ ਹੈ ਤੇ ਅਜਿਹੇ ਦੇ ਵਿੱਚ ਉਹਨਾਂ ਨੂੰ ਹੋ ਸਕਦਾ ਕਿ ਇਹਨਾਂ ਨੂੰ ਪਟਿਆਲੇ ਰੈਫਰ ਕਰਨ ਦੀ ਜਿਹੜੀ ਗੱਲ ਡਾਕਟਰਾਂ ਦੇ ਵੱਲੋਂ ਕਹੀ ਗਈ ਹੈ।
ਸੋ ਬਲਦੇਵ ਸਿੰਘ ਸਿਰਸਾ ਦੀ ਸਿਹਤ ਵਿਗੜੀ ਹੈ ਤੇ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਵੇਗਾ। ਸਿਹਤ ਉਸ ਵਕਤ ਵਿਗੜੀ ਜਦੋਂ ਖਨੌਰੀ ਬਾਰਡਰ ਤੇ ਮਹਾਂ ਪੰਚਾਇਤ ਚੱਲ ਰਹੀ ਹੈ। ਤਾਂ ਇਸ ਮੌਕੇ ਬਲਦੇਵ ਸਿੰਘ ਸਿਰਸਾ ਦੀ ਸਿਹਤ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕੋਈ ਨਾਸਾਜ਼ੀ ਪਾਈ ਜਾਂਦੀ ਹੈ। ਹਾਲਾਂਕਿ ਡਾਕਟਰ ਦੀਆਂ ਟੀਮਾਂ ਮੁਆਇਨਾ ਉਹਨਾਂ ਦੀ ਸਿਹਤ ਦਾ ਕਰ ਰਹੀਆਂ ਨੇ ਤੇ ਇਸ ਤੋਂ ਬਾਅਦ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ ਤਾਂ ਜੋ ਉਹਨਾਂ ਦੀ ਸਿਹਤ ਆ ਜਿਹੜੀ ਕਿ ਉਹ ਠੀਕ ਹੋ ਸਕੇ।
ਚੱਲ ਰਹੀ ਹੈ ਤਾਂ ਦੂਜੇ ਪਾਸੇ ਅਚਾਨਕ ਬਲਦੇਵ ਸਿੰਘ ਸਿਰਸਾ ਦੀ ਸਿਹਤ ਖਰਾਬ ਹੋ ਜਾਂਦੀ ਹੈ। ਤਾਂ jagjit singh dallewal ਦਾ ਮਰਨ ਵਰਤ ਵੀ ਜਾਰੀ ਹੈ। ਇਸ ਸਮੇਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਕਿ ਕਿਸ ਤਰੀਕੇ ਦੀ ਸਥਿਤੀ ਆ ਬਲਦੇਵ ਸਿੰਘ ਸਿਰਸਾ ਦੀ ਤੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman TV, Khanauri border.
ਤਰੀਕ ਦੇ ਨਾਲ, ਡੇਟ ਦੇ ਨਾਲ। ਸੋ ਇਸ ਕਰਕੇ ਕੋਈ ਵੱਡੀ ਗੱਲ ਨਹੀਂ। ਉਹਨਾਂ ਨੇ ਵੀ ਕੱਲ ਪ੍ਰੈਸ ਕਰਕੇ ਆਖਿਆ ਸੀ ਕਿ ਅਸੀਂ ਏਕੇ ਦੇ ਹਾਮੀ ਆ। ਸੋ ਸਾਰੀਆਂ ਜਥੇਬੰਦੀਆਂ ਏਕੇ ਦੀਆਂ ਹਾਮੀ ਨੇ। ਸੋ ਏਕਾ ਜਿਹੜਾ ਆ ਉਹ ਹੋਣਾ ਚਾਹੀਦਾ ਔਰ ਇਹ ਲੋਕਾਂ ਦੀ ਆਵਾਜ਼ ਵੀ ਹੈ ਕਿ ਏਕਾ ਹੋਣਾ ਚਾਹੀਦਾ।
ਰਾਏ ਸਾਹਿਬ, ਡੇਟਾਂ ਦੀ ਤੁਸੀਂ ਗੱਲ ਕਰਦੇ ਹੋ, ਇਹ
ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ।
ਤਾਂ ਅੱਜ ਖਨੌਰੀ ਤੇ ਮਹਾਂ ਪੰਚਾਇਤ ਹੈ। ਹਾਲਾਂਕਿ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਇਹ ਮਹਾਂ ਪੰਚਾਇਤ ਰੱਖੀ ਗਈ ਹੈ। ਇਸੇ ਹੀ ਤਰਜ਼ ਤੇ ਸ਼ੰਭੂ ਤੇ ਭਲਕੇ ਨੂੰ ਮਹਾਂ ਪੰਚਾਇਤ ਹੋਵੇਗੀ। ਉਧਰ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਏਕੇ ਨੂੰ ਲੈ ਕੇ ਇੱਕ ਅਹਿਮ ਬੈਠਕ ਜਿਹੜੀ ਕਿ ਆ ਉਹ ਵੀ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਹਾਲਾਂਕਿ ਏਕੇ ਦਾ ਰਾਹ ਹੋਰ ਕਿਵੇਂ ਪੱਧਰਾ ਹੋਵੇਗਾ, ਉਸ ਬਾਰੇ ਵੀ ਗੱਲਬਾਤ ਕਰਾਂਗੇ।
ECG ਦੇ ਵਿੱਚ ਜੋ ਸਾਨੂੰ ਚੇਂਜਸ ਮਿਲੇ ਨੇ, ਇਦਾਂ ਲੱਗ ਰਿਹਾ ਕਿ ਦੁਬਾਰਾ ਇਹਨਾਂ ਨੂੰ MI ਦਾ ਮਾਈਨਰ ਐਪੀਸੋਡ ਹੈ, ਤਾਂ ਅਸੀਂ ਅਕਿਊਟ ਮੈਨੇਜਮੈਂਟ ਕਰਕੇ ਇਹਨਾਂ ਨੂੰ ਰੈਫਰ ਕਰ ਰਹੇ ਹਾਂ।
ਕਿਹੜੇ ਹਸਪਤਾਲ 'ਚ ਉਹਨਾਂ ਲੋਕਲ ਇੱਥੇ ਜਿਹੜੇ ਨਾਲ ਆਰਜੀ ਬਣਾਇਆ ਹੋਇਆ?
ਹਾਂਜੀ, ਹਲੇ ਇੱਕ ਵਾਰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਰੈਫਰ ਕਰਾਂਗੇ।
ਬਿਲਕੁਲ, ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ। ਤਾਂ ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਖਨੌਰੀ ਮੋਰਚੇ ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਇਸ ਸਮੇਂ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦੀ ਅਚਾਨਕ ਸਿਹਤ ਖਰਾਬ ਹੋ ਰਹੀ ਹੈ ਤੇ ਉਹਨਾਂ ਦਾ ਚੈੱਕਅਪ ਆ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਸੇ ਸਮੇਂ ਦੌਰਾਨ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਹੁਣ ਰੈਫਰ ਇੱਥੇ ਕੀਤਾ ਜਾਵੇਗਾ। ਤਾਂ ਡਾਕਟਰਾਂ ਦਾ ਪੈਨਲ ਮੌਜੂਦ ਆ, ਤਾਂ ਕੁਝ ਸਰਕਾਰੀ ਡਾਕਟਰ ਵੀ ਇਸ ਥਾਂ ਦੇ ਉੱਤੇ ਮੌਜੂਦ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ। ਭਾਵੇਂ ਕਿ ਹਾਲੇ ਜਾਂਚ ਵੀ ਚੱਲ ਰਹੀ ਆ, ਤਾਂ ਉਹਨਾਂ ਦੀਆਂ ਰਿਪੋਰਟਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ, ਤਾਂ ਉਹਨਾਂ ਨੂੰ ਦਵਾਈ ਵੀ ਦਿੱਤੀ ਗਈ ਹੈ ਤੇ ਅਜਿਹੇ ਦੇ ਵਿੱਚ ਉਹਨਾਂ ਨੂੰ ਹੋ ਸਕਦਾ ਕਿ ਇਹਨਾਂ ਨੂੰ ਪਟਿਆਲੇ ਰੈਫਰ ਕਰਨ ਦੀ ਜਿਹੜੀ ਗੱਲ ਡਾਕਟਰਾਂ ਦੇ ਵੱਲੋਂ ਕਹੀ ਗਈ ਹੈ।
ਸੋ ਬਲਦੇਵ ਸਿੰਘ ਸਿਰਸਾ ਦੀ ਸਿਹਤ ਵਿਗੜੀ ਹੈ ਤੇ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਵੇਗਾ। ਸਿਹਤ ਉਸ ਵਕਤ ਵਿਗੜੀ ਜਦੋਂ ਖਨੌਰੀ ਬਾਰਡਰ ਤੇ ਮਹਾਂ ਪੰਚਾਇਤ ਚੱਲ ਰਹੀ ਹੈ। ਤਾਂ ਇਸ ਮੌਕੇ ਬਲਦੇਵ ਸਿੰਘ ਸਿਰਸਾ ਦੀ ਸਿਹਤ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕੋਈ ਨਾਸਾਜ਼ੀ ਪਾਈ ਜਾਂਦੀ ਹੈ। ਹਾਲਾਂਕਿ ਡਾਕਟਰ ਦੀਆਂ ਟੀਮਾਂ ਮੁਆਇਨਾ ਉਹਨਾਂ ਦੀ ਸਿਹਤ ਦਾ ਕਰ ਰਹੀਆਂ ਨੇ ਤੇ ਇਸ ਤੋਂ ਬਾਅਦ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ ਤਾਂ ਜੋ ਉਹਨਾਂ ਦੀ ਸਿਹਤ ਆ ਜਿਹੜੀ ਕਿ ਉਹ ਠੀਕ ਹੋ ਸਕੇ।
ਚੱਲ ਰਹੀ ਹੈ ਤਾਂ ਦੂਜੇ ਪਾਸੇ ਅਚਾਨਕ ਬਲਦੇਵ ਸਿੰਘ ਸਿਰਸਾ ਦੀ ਸਿਹਤ ਖਰਾਬ ਹੋ ਜਾਂਦੀ ਹੈ। ਤਾਂ jagjit singh dallewal ਦਾ ਮਰਨ ਵਰਤ ਵੀ ਜਾਰੀ ਹੈ। ਇਸ ਸਮੇਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਕਿ ਕਿਸ ਤਰੀਕੇ ਦੀ ਸਥਿਤੀ ਆ ਬਲਦੇਵ ਸਿੰਘ ਸਿਰਸਾ ਦੀ ਤੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਕੂੜੇ, Rozana Spokesman TV, Khanauri border.
ਤਰੀਕ ਦੇ ਨਾਲ, ਡੇਟ ਦੇ ਨਾਲ। ਸੋ ਇਸ ਕਰਕੇ ਕੋਈ ਵੱਡੀ ਗੱਲ ਨਹੀਂ। ਉਹਨਾਂ ਨੇ ਵੀ ਕੱਲ ਪ੍ਰੈਸ ਕਰਕੇ ਆਖਿਆ ਸੀ ਕਿ ਅਸੀਂ ਏਕੇ ਦੇ ਹਾਮੀ ਆ। ਸੋ ਸਾਰੀਆਂ ਜਥੇਬੰਦੀਆਂ ਏਕੇ ਦੀਆਂ ਹਾਮੀ ਨੇ। ਸੋ ਏਕਾ ਜਿਹੜਾ ਆ ਉਹ ਹੋਣਾ ਚਾਹੀਦਾ ਔਰ ਇਹ ਲੋਕਾਂ ਦੀ ਆਵਾਜ਼ ਵੀ ਆ ਕਿ ਏਕਾ ਹੋਣਾ ਚਾਹੀਦਾ।
ਰਾਏ ਸਾਹਿਬ, ਡੇਟਾਂ ਦੀ ਤੁਸੀਂ ਗੱਲ ਕਰਦੇ ਹੋ, ਇਹ
ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ।
ਤਾਂ ਅੱਜ ਖਨੌਰੀ ਤੇ ਮਹਾਂ ਪੰਚਾਇਤ ਹੈ। ਹਾਲਾਂਕਿ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਇਹ ਮਹਾਂ ਪੰਚਾਇਤ ਰੱਖੀ ਗਈ ਹੈ। ਇਸੇ ਹੀ ਤਰਜ਼ ਤੇ ਸ਼ੰਭੂ ਤੇ ਭਲਕੇ ਨੂੰ ਮਹਾਂ ਪੰਚਾਇਤ ਹੋਵੇਗੀ। ਉਧਰ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਏਕੇ ਨੂੰ ਲੈ ਕੇ ਇੱਕ ਅਹਿਮ ਬੈਠਕ ਜਿਹੜੀ ਕਿ ਆ ਉਹ ਵੀ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਹਾਲਾਂਕਿ ਏਕੇ ਦਾ ਰਾਹ ਹੋਰ ਕਿਵੇਂ ਪੱਧਰਾ ਹੋਵੇਗਾ, ਉਸ ਬਾਰੇ ਵੀ ਗੱਲਬਾਤ ਕਰਾਂਗੇ।
ECG ਦੇ ਵਿੱਚ ਜੋ ਸਾਨੂੰ ਚੇਂਜਸ ਮਿਲੇ ਨੇ, ਇਦਾਂ ਲੱਗ ਰਿਹਾ ਕਿ ਦੁਬਾਰਾ ਇਹਨਾਂ ਨੂੰ MI ਦਾ ਮਾਈਨਰ ਐਪੀਸੋਡ ਹੈ, ਤਾਂ ਅਸੀਂ ਅਕਿਊਟ ਮੈਨੇਜਮੈਂਟ ਕਰਕੇ ਇਹਨਾਂ ਨੂੰ ਰੈਫਰ ਕਰ ਰਹੇ ਹਾਂ।
ਕਿਹੜੇ ਹਸਪਤਾਲ 'ਚ ਉਹਨਾਂ ਲੋਕਲ ਇੱਥੇ ਜਿਹੜੇ ਨਾਲ ਆਰਜੀ ਬਣਾਇਆ ਹੋਇਆ?
ਹਾਂਜੀ, ਹਲੇ ਇੱਕ ਵਾਰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਰੈਫਰ ਕਰਾਂਗੇ।
ਬਿਲਕੁਲ, ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ। ਤਾਂ ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਖਨੌਰੀ ਮੋਰਚੇ ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਇਸ ਸਮੇਂ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦੀ ਅਚਾਨਕ ਸਿਹਤ ਖਰਾਬ ਹੋ ਰਹੀ ਹੈ ਤੇ ਉਹਨਾਂ ਦਾ ਚੈੱਕਅਪ ਆ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਸੇ ਸਮੇਂ ਦੌਰਾਨ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਹੁਣ ਰੈਫਰ ਇੱਥੇ ਕੀਤਾ ਜਾਵੇਗਾ। ਤਾਂ ਡਾਕਟਰਾਂ ਦਾ ਪੈਨਲ ਮੌਜੂਦ ਆ, ਤਾਂ ਕੁਝ ਸਰਕਾਰੀ ਡਾਕਟਰ ਵੀ ਇਸ ਥਾਂ ਦੇ ਉੱਤੇ ਮੌਜੂਦ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ। ਭਾਵੇਂ ਕਿ ਹਾਲੇ ਜਾਂਚ ਵੀ ਚੱਲ ਰਹੀ ਆ, ਤਾਂ ਉਹਨਾਂ ਦੀਆਂ ਰਿਪੋਰਟਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ, ਤਾਂ ਉਹਨਾਂ ਨੂੰ ਦਵਾਈ ਵੀ ਦਿੱਤੀ ਗਈ ਹੈ ਤੇ ਅਜਿਹੇ ਦੇ ਵਿੱਚ ਉਹਨਾਂ ਨੂੰ ਹੋ ਸਕਦਾ ਕਿ ਇਹਨਾਂ ਨੂੰ ਪਟਿਆਲੇ ਰੈਫਰ ਕਰਨ ਦੀ ਜਿਹੜੀ ਗੱਲ ਡਾਕਟਰਾਂ ਦੇ ਵੱਲੋਂ ਕਹੀ ਗਈ ਹੈ।
ਸੋ ਬਲਦੇਵ ਸਿੰਘ ਸਿਰਸਾ ਦੀ ਸਿਹਤ ਵਿਗੜੀ ਹੈ ਤੇ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਵੇਗਾ। ਸਿਹਤ ਉਸ ਵਕਤ ਵਿਗੜੀ ਜਦੋਂ ਖਨੌਰੀ ਬਾਰਡਰ ਤੇ ਮਹਾਂ ਪੰਚਾਇਤ ਚੱਲ ਰਹੀ ਹੈ। ਤਾਂ ਇਸ ਮੌਕੇ ਬਲਦੇਵ ਸਿੰਘ ਸਿਰਸਾ ਦੀ ਸਿਹਤ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕੋਈ ਨਾਸਾਜ਼ੀ ਪਾਈ ਜਾਂਦੀ ਹੈ। ਹਾਲਾਂਕਿ ਡਾਕਟਰ ਦੀਆਂ ਟੀਮਾਂ ਮੁਆਇਨਾ ਉਹਨਾਂ ਦੀ ਸਿਹਤ ਦਾ ਕਰ ਰਹੀਆਂ ਨੇ ਤੇ ਇਸ ਤੋਂ ਬਾਅਦ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ ਤਾਂ ਜੋ ਉਹਨਾਂ ਦੀ ਸਿਹਤ ਆ ਜਿਹੜੀ ਕਿ ਉਹ ਠੀਕ ਹੋ ਸਕੇ।
ਚੱਲ ਰਹੀ ਹੈ ਤਾਂ ਦੂਜੇ ਪਾਸੇ ਅਚਾਨਕ ਬਲਦੇਵ ਸਿੰਘ ਸਿਰਸਾ ਦੀ ਸਿਹਤ ਖਰਾਬ ਹੋ ਜਾਂਦੀ ਹੈ। ਤਾਂ jagjit singh dallewal ਦਾ ਮਰਨ ਵਰਤ ਵੀ ਜਾਰੀ ਹੈ। ਇਸ ਸਮੇਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਕਿ ਕਿਸ ਤਰੀਕੇ ਦੀ ਸਥਿਤੀ ਆ ਬਲਦੇਵ ਸਿੰਘ ਸਿਰਸਾ ਦੀ ਤੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਕੂੜੇ, Rozana Spokesman TV, Khanauri border.
ਤਰੀਕ ਦੇ ਨਾਲ, ਡੇਟ ਦੇ ਨਾਲ। ਸੋ ਇਸ ਕਰਕੇ ਕੋਈ ਵੱਡੀ ਗੱਲ ਨਹੀਂ। ਉਹਨਾਂ ਨੇ ਵੀ ਕੱਲ ਪ੍ਰੈਸ ਕਰਕੇ ਆਖਿਆ ਸੀ ਕਿ ਅਸੀਂ ਏਕੇ ਦੇ ਹਾਮੀ ਆ। ਸੋ ਸਾਰੀਆਂ ਜਥੇਬੰਦੀਆਂ ਏਕੇ ਦੀਆਂ ਹਾਮੀ ਨੇ। ਸੋ ਏਕਾ ਜਿਹੜਾ ਆ ਉਹ ਹੋਣਾ ਚਾਹੀਦਾ ਔਰ ਇਹ ਲੋਕਾਂ ਦੀ ਆਵਾਜ਼ ਵੀ ਆ ਕਿ ਏਕਾ ਹੋਣਾ ਚਾਹੀਦਾ।
ਰਾਏ ਸਾਹਿਬ, ਡੇਟਾਂ ਦੀ ਤੁਸੀਂ ਗੱਲ ਕਰਦੇ ਹੋ, ਇਹ
ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ।
ਤਾਂ ਅੱਜ ਖਨੌਰੀ ਤੇ ਮਹਾਂ ਪੰਚਾਇਤ ਹੈ। ਹਾਲਾਂਕਿ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਇਹ ਮਹਾਂ ਪੰਚਾਇਤ ਰੱਖੀ ਗਈ ਹੈ। ਇਸੇ ਹੀ ਤਰਜ਼ ਤੇ ਸ਼ੰਭੂ ਤੇ ਭਲਕੇ ਨੂੰ ਮਹਾਂ ਪੰਚਾਇਤ ਹੋਵੇਗੀ। ਉਧਰ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਏਕੇ ਨੂੰ ਲੈ ਕੇ ਇੱਕ ਅਹਿਮ ਬੈਠਕ ਜਿਹੜੀ ਕਿ ਆ ਉਹ ਵੀ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਹਾਲਾਂਕਿ ਏਕੇ ਦਾ ਰਾਹ ਹੋਰ ਕਿਵੇਂ ਪੱਧਰਾ ਹੋਵੇਗਾ, ਉਸ ਬਾਰੇ ਵੀ ਗੱਲਬਾਤ ਕਰਾਂਗੇ।
ECG ਦੇ ਵਿੱਚ ਜੋ ਸਾਨੂੰ ਚੇਂਜਸ ਮਿਲੇ ਨੇ, ਇਦਾਂ ਲੱਗ ਰਿਹਾ ਕਿ ਦੁਬਾਰਾ ਇਹਨਾਂ ਨੂੰ MI ਦਾ ਮਾਈਨਰ ਐਪੀਸੋਡ ਹੈ, ਤਾਂ ਅਸੀਂ ਅਕਿਊਟ ਮੈਨੇਜਮੈਂਟ ਕਰਕੇ ਇਹਨਾਂ ਨੂੰ ਰੈਫਰ ਕਰ ਰਹੇ ਹਾਂ।
ਕਿਹੜੇ ਹਸਪਤਾਲ 'ਚ ਉਹਨਾਂ ਨੂੰ? ਲੋਕਲ ਇੱਥੇ ਜਿਹੜਾ ਨਾਲ ਆਰਜੀ ਬਣਾਇਆ ਹੋਇਆ?
ਹਾਂਜੀ, ਹਲੇ ਇੱਕ ਵਾਰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਰੈਫਰ ਕਰਾਂਗੇ।
ਬਿਲਕੁਲ, ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ। ਤਾਂ ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਾਂ ਖਨੌਰੀ ਮੋਰਚੇ ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਇਸ ਸਮੇਂ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦੀ ਅਚਾਨਕ ਸਿਹਤ ਖਰਾਬ ਹੋ ਰਹੀ ਹੈ ਤੇ ਉਹਨਾਂ ਦਾ ਚੈੱਕਅਪ ਆ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਸੇ ਸਮੇਂ ਦੌਰਾਨ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਹੁਣ ਰੈਫਰ ਇੱਥੇ ਕੀਤਾ ਜਾਵੇਗਾ। ਤਾਂ ਡਾਕਟਰਾਂ ਦਾ ਪੈਨਲ ਮੌਜੂਦ ਆ, ਤਾਂ ਕੁਝ ਸਰਕਾਰੀ ਡਾਕਟਰ ਵੀ ਇਸ ਥਾਂ ਦੇ ਉੱਤੇ ਮੌਜੂਦ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ। ਭਾਵੇਂ ਕਿ ਹਾਲੇ ਜਾਂਚ ਵੀ ਚੱਲ ਰਹੀ ਆ, ਤਾਂ ਉਹਨਾਂ ਦੀਆਂ ਰਿਪੋਰਟਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ, ਤਾਂ ਉਹਨਾਂ ਨੂੰ ਦਵਾਈ ਵੀ ਦਿੱਤੀ ਗਈ ਹੈ ਤੇ ਅਜਿਹੇ ਦੇ ਵਿੱਚ ਉਹਨਾਂ ਨੂੰ ਹੋ ਸਕਦਾ ਕਿ ਇਹਨਾਂ ਨੂੰ ਪਟਿਆਲੇ ਰੈਫਰ ਕਰਨ ਦੀ ਜਿਹੜੀ ਗੱਲ ਡਾਕਟਰਾਂ ਦੇ ਵੱਲੋਂ ਕਹੀ ਗਈ ਹੈ।
ਸੋ ਬਲਦੇਵ ਸਿੰਘ ਸਿਰਸਾ ਦੀ ਸਿਹਤ ਵਿਗੜੀ ਹੈ ਤੇ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਵੇਗਾ। ਸਿਹਤ ਉਸ ਵਕਤ ਵਿਗੜੀ ਜਦੋਂ ਖਨੌਰੀ ਬਾਰਡਰ ਤੇ ਮਹਾਂ ਪੰਚਾਇਤ ਚੱਲ ਰਹੀ ਹੈ, ਤਾਂ ਇਸ ਮੌਕੇ ਬਲਦੇਵ ਸਿੰਘ ਸਿਰਸਾ ਦੀ ਸਿਹਤ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕੋਈ ਨਾਸਾਜ਼ੀ ਪਾਈ ਜਾਂਦੀ ਹੈ। ਹਾਲਾਂਕਿ ਡਾਕਟਰ ਦੀਆਂ ਟੀਮਾਂ ਮੁਆਇਨਾ ਉਹਨਾਂ ਦੀ ਸਿਹਤ ਦਾ ਕਰ ਰਹੀਆਂ ਨੇ ਤੇ ਇਸ ਤੋਂ ਬਾਅਦ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ ਤਾਂ ਜੋ ਉਹਨਾਂ ਦੀ ਸਿਹਤ ਆ ਜਿਹੜੀ ਕਿ ਉਹ ਠੀਕ ਹੋ ਸਕੇ।
ਚੱਲ ਰਹੀ ਹੈ ਤਾਂ ਦੂਜੇ ਪਾਸੇ ਅਚਾਨਕ ਬਲਦੇਵ ਸਿੰਘ ਸਿਰਸਾ ਦੀ ਸਿਹਤ ਖਰਾਬ ਹੋ ਜਾਂਦੀ ਹੈ। ਤਾਂ jagjit singh dallewal ਦਾ ਮਰਨ ਵਰਤ ਵੀ ਜਾਰੀ ਹੈ। ਇਸ ਸਮੇਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਕਿ ਕਿਸ ਤਰੀਕੇ ਦੀ ਸਥਿਤੀ ਆ ਬਲਦੇਵ ਸਿੰਘ ਸਿਰਸਾ ਦੀ ਤੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਕੂੜੇ, Rozana Spokesman TV, Khanauri border.
ਤਰੀਕ ਦੇ ਨਾਲ, ਡੇਟ ਦੇ ਨਾਲ। ਸੋ ਇਸ ਕਰਕੇ ਕੋਈ ਵੱਡੀ ਗੱਲ ਨਹੀਂ। ਉਹਨਾਂ ਨੇ ਵੀ ਕੱਲ ਪ੍ਰੈਸ ਕਰਕੇ ਆਖਿਆ ਸੀ ਵੀ ਅਸੀਂ ਏਕੇ ਦੇ ਹਾਮੀ ਆ। ਸੋ ਸਾਰੀਆਂ ਜਥੇਬੰਦੀਆਂ ਏਕੇ ਦੀਆਂ ਹਾਮੀ ਨੇ। ਸੋ ਏਕਾ ਜਿਹੜਾ ਆ ਉਹ ਹੋਣਾ ਚਾਹੀਦਾ ਔਰ ਇਹ ਲੋਕਾਂ ਦੀ ਆਵਾਜ਼ ਵੀ ਆ ਕਿ ਏਕਾ ਹੋਣਾ ਚਾਹੀਦਾ।
ਰਾਏ ਸਾਹਿਬ, ਡੇਟਾਂ ਦੀ ਤੁਸੀਂ ਗੱਲ ਕਰਦੇ ਹੋ, ਇਹ
ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ।
ਤਾਂ ਅੱਜ ਖਨੌਰੀ ਤੇ ਮਹਾਂ ਪੰਚਾਇਤ ਹੈ। ਹਾਲਾਂਕਿ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਇਹ ਮਹਾਂ ਪੰਚਾਇਤ ਰੱਖੀ ਗਈ ਹੈ। ਇਸੇ ਹੀ ਤਰਜ਼ ਤੇ ਸ਼ੰਭੂ ਤੇ ਭਲਕੇ ਨੂੰ ਮਹਾਂ ਪੰਚਾਇਤ ਹੋਵੇਗੀ। ਉਧਰ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਏਕੇ ਨੂੰ ਲੈ ਕੇ ਇੱਕ ਅਹਿਮ ਬੈਠਕ ਜਿਹੜੀ ਕਿ ਆ ਉਹ ਵੀ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਹਾਲਾਂਕਿ ਏਕੇ ਦਾ ਰਾਹ ਹੋਰ ਕਿਵੇਂ ਪੱਧਰਾ ਹੋਵੇਗਾ, ਉਸ ਬਾਰੇ ਵੀ ਗੱਲਬਾਤ ਕਰਾਂਗੇ।
ECG ਦੇ ਵਿੱਚ ਜੋ ਸਾਨੂੰ ਚੇਂਜਸ ਮਿਲੇ ਨੇ, ਇਦਾਂ ਲੱਗ ਰਿਹਾ ਕਿ ਦੁਬਾਰਾ ਇਹਨਾਂ ਨੂੰ MI ਦਾ ਮਾਈਨਰ ਐਪੀਸੋਡ ਹੈ, ਤਾਂ ਅਸੀਂ ਅਕਿਊਟ ਮੈਨੇਜਮੈਂਟ ਕਰਕੇ ਇਹਨਾਂ ਨੂੰ ਰੈਫਰ ਕਰ ਰਹੇ ਹਾਂ।
ਕਿਹੜੇ ਹਸਪਤਾਲ 'ਚ ਉਹਨਾਂ ਨੂੰ? ਲੋਕਲ ਇੱਥੇ ਜਿਹੜਾ ਨਾਲ ਆਰਜੀ ਬਣਾਇਆ ਹੋਇਆ?
ਹਾਂਜੀ, ਹਲੇ ਇੱਕ ਵਾਰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਰੈਫਰ ਕਰਾਂਗੇ।
ਬਿਲਕੁਲ, ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ। ਤਾਂ ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਾਂ ਖਨੌਰੀ ਮੋਰਚੇ ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਇਸ ਸਮੇਂ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦੀ ਅਚਾਨਕ ਸਿਹਤ ਖਰਾਬ ਹੋ ਰਹੀ ਹੈ ਤੇ ਉਹਨਾਂ ਦਾ ਚੈੱਕਅਪ ਆ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਸੇ ਸਮੇਂ ਦੌਰਾਨ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਹੁਣ ਰੈਫਰ ਇੱਥੇ ਕੀਤਾ ਜਾਵੇਗਾ। ਤਾਂ ਡਾਕਟਰਾਂ ਦਾ ਪੈਨਲ ਮੌਜੂਦ ਆ, ਤਾਂ ਕੁਝ ਸਰਕਾਰੀ ਡਾਕਟਰ ਵੀ ਇਸ ਥਾਂ ਦੇ ਉੱਤੇ ਮੌਜੂਦ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ। ਭਾਵੇਂ ਕਿ ਹਾਲੇ ਜਾਂਚ ਵੀ ਚੱਲ ਰਹੀ ਆ, ਤਾਂ ਉਹਨਾਂ ਦੀਆਂ ਰਿਪੋਰਟਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ, ਤਾਂ ਉਹਨਾਂ ਨੂੰ ਦਵਾਈ ਵੀ ਦਿੱਤੀ ਗਈ ਹੈ ਤੇ ਅਜਿਹੇ ਦੇ ਵਿੱਚ ਉਹਨਾਂ ਨੂੰ ਹੋ ਸਕਦਾ ਕਿ ਇਹਨਾਂ ਨੂੰ ਪਟਿਆਲੇ ਰੈਫਰ ਕਰਨ ਦੀ ਜਿਹੜੀ ਗੱਲ ਡਾਕਟਰਾਂ ਦੇ ਵੱਲੋਂ ਕਹੀ ਗਈ ਹੈ।
ਸੋ ਬਲਦੇਵ ਸਿੰਘ ਸਿਰਸਾ ਦੀ ਸਿਹਤ ਵਿਗੜੀ ਹੈ ਤੇ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਵੇਗਾ। ਸਿਹਤ ਉਸ ਵਕਤ ਵਿਗੜੀ ਜਦੋਂ ਖਨੌਰੀ ਬਾਰਡਰ ਤੇ ਮਹਾਂ ਪੰਚਾਇਤ ਚੱਲ ਰਹੀ ਹੈ, ਤਾਂ ਇਸ ਮੌਕੇ ਬਲਦੇਵ ਸਿੰਘ ਸਿਰਸਾ ਦੀ ਸਿਹਤ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕੋਈ ਨਾਸਾਜ਼ੀ ਪਾਈ ਜਾਂਦੀ ਹੈ। ਹਾਲਾਂਕਿ ਡਾਕਟਰ ਦੀਆਂ ਟੀਮਾਂ ਮੁਆਇਨਾ ਉਹਨਾਂ ਦੀ ਸਿਹਤ ਦਾ ਕਰ ਰਹੀਆਂ ਨੇ ਤੇ ਇਸ ਤੋਂ ਬਾਅਦ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ ਤਾਂ ਜੋ ਉਹਨਾਂ ਦੀ ਸਿਹਤ ਆ ਜਿਹੜੀ ਕਿ ਉਹ ਠੀਕ ਹੋ ਸਕੇ।
ਚੱਲ ਰਹੀ ਹੈ ਤਾਂ ਦੂਜੇ ਪਾਸੇ ਅਚਾਨਕ ਬਲਦੇਵ ਸਿੰਘ ਸਿਰਸਾ ਦੀ ਸਿਹਤ ਖਰਾਬ ਹੋ ਜਾਂਦੀ ਹੈ। ਤਾਂ jagjit singh dallewal ਦਾ ਮਰਨ ਵਰਤ ਵੀ ਜਾਰੀ ਹੈ। ਇਸ ਸਮੇਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਕਿ ਕਿਸ ਤਰੀਕੇ ਦੀ ਸਥਿਤੀ ਆ ਬਲਦੇਵ ਸਿੰਘ ਸਿਰਸਾ ਦੀ ਤੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਕੂੜੇ, Rozana Spokesman TV, Khanauri border.
ਤਰੀਕ ਦੇ ਨਾਲ, ਡੇਟ ਦੇ ਨਾਲ। ਸੋ ਇਸ ਕਰਕੇ ਕੋਈ ਵੱਡੀ ਗੱਲ ਨਹੀਂ। ਉਹਨਾਂ ਨੇ ਵੀ ਕੱਲ ਪ੍ਰੈਸ ਕਰਕੇ ਆਖਿਆ ਸੀ ਕਿ ਅਸੀਂ ਏਕੇ ਦੇ ਹਾਮੀ ਆ। ਸੋ ਸਾਰੀਆਂ ਜਥੇਬੰਦੀਆਂ ਏਕੇ ਦੀਆਂ ਹਾਮੀ ਨੇ। ਸੋ ਏਕਾ ਜਿਹੜਾ ਆ ਉਹ ਹੋਣਾ ਚਾਹੀਦਾ ਔਰ ਇਹ ਲੋਕਾਂ ਦੀ ਆਵਾਜ਼ ਵੀ ਆ ਕਿ ਏਕਾ ਹੋਣਾ ਚਾਹੀਦਾ।
ਰਾਏ ਸਾਹਿਬ, ਡੇਟਾਂ ਦੀ ਤੁਸੀਂ ਗੱਲ ਕਰਦੇ ਹੋ, ਇਹ
ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ।
ਤਾਂ ਅੱਜ ਖਨੌਰੀ ਤੇ ਮਹਾਂ ਪੰਚਾਇਤ ਹੈ। ਹਾਲਾਂਕਿ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਇਹ ਮਹਾਂ ਪੰਚਾਇਤ ਰੱਖੀ ਗਈ ਹੈ। ਇਸੇ ਹੀ ਤਰਜ਼ ਤੇ ਸ਼ੰਭੂ ਤੇ ਭਲਕੇ ਨੂੰ ਮਹਾਂ ਪੰਚਾਇਤ ਹੋਵੇਗੀ। ਉਧਰ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਏਕੇ ਨੂੰ ਲੈ ਕੇ ਇੱਕ ਅਹਿਮ ਬੈਠਕ ਜਿਹੜੀ ਕਿ ਆ ਉਹ ਵੀ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਹਾਲਾਂਕਿ ਏਕੇ ਦਾ ਰਾਹ ਹੋਰ ਕਿਵੇਂ ਪੱਧਰਾ ਹੋਵੇਗਾ, ਉਸ ਬਾਰੇ ਵੀ ਗੱਲਬਾਤ ਕਰਾਂਗੇ।
ECG ਦੇ ਵਿੱਚ ਜੋ ਸਾਨੂੰ ਚੇਂਜਸ ਮਿਲੇ ਨੇ, ਇਦਾਂ ਲੱਗ ਰਿਹਾ ਕਿ ਦੁਬਾਰਾ ਇਹਨਾਂ ਨੂੰ MI ਦਾ ਮਾਈਨਰ ਐਪੀਸੋਡ ਹੈ, ਤਾਂ ਅਸੀਂ ਅਕਿਊਟ ਮੈਨੇਜਮੈਂਟ ਕਰਕੇ ਇਹਨਾਂ ਨੂੰ ਰੈਫਰ ਕਰ ਰਹੇ ਹਾਂ।
ਕਿਹੜੇ ਹਸਪਤਾਲ 'ਚ ਉਹਨਾਂ ਲੋਕਲ ਇੱਥੇ ਜਿਹੜਾ ਨਾਲ ਆਰਜੀ ਬਣਾਇਆ ਹੋਇਆ?
ਹਾਂਜੀ, ਹਲੇ ਇੱਕ ਵਾਰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਰੈਫਰ ਕਰਾਂਗੇ।
ਬਿਲਕੁਲ, ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ। ਤਾਂ ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਖਨੌਰੀ ਮੋਰਚੇ ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਇਸ ਸਮੇਂ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦੀ ਅਚਾਨਕ ਸਿਹਤ ਖਰਾਬ ਹੋ ਰਹੀ ਹੈ ਤੇ ਉਹਨਾਂ ਦਾ ਚੈੱਕਅਪ ਆ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਸੇ ਸਮੇਂ ਦੌਰਾਨ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਹੁਣ ਰੈਫਰ ਇੱਥੇ ਕੀਤਾ ਜਾਵੇਗਾ। ਤਾਂ ਡਾਕਟਰਾਂ ਦਾ ਪੈਨਲ ਮੌਜੂਦ ਆ, ਤਾਂ ਕੁਝ ਸਰਕਾਰੀ ਡਾਕਟਰ ਵੀ ਇਸ ਥਾਂ ਦੇ ਉੱਤੇ ਮੌਜੂਦ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ। ਭਾਵੇਂ ਕਿ ਹਾਲੇ ਜਾਂਚ ਵੀ ਚੱਲ ਰਹੀ ਆ ਤਾਂ ਉਹਨਾਂ ਦੀਆਂ ਰਿਪੋਰਟਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ, ਤਾਂ ਉਹਨਾਂ ਨੂੰ ਦਵਾਈ ਵੀ ਦਿੱਤੀ ਗਈ ਹੈ ਤੇ ਅਜਿਹੇ ਦੇ ਵਿੱਚ ਉਹਨਾਂ ਨੂੰ ਹੋ ਸਕਦਾ ਕਿ ਇਹਨਾਂ ਨੂੰ ਪਟਿਆਲੇ ਰੈਫਰ ਕਰਨ ਦੀ ਜਿਹੜੀ ਗੱਲ ਡਾਕਟਰਾਂ ਦੇ ਵੱਲੋਂ ਕਹੀ ਗਈ ਹੈ।
ਸੋ ਬਲਦੇਵ ਸਿੰਘ ਸਿਰਸਾ ਦੀ ਸਿਹਤ ਵਿਗੜੀ ਹੈ ਤੇ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਵੇਗਾ। ਸਿਹਤ ਉਸ ਵਕਤ ਵਿਗੜੀ ਜਦੋਂ ਖਨੌਰੀ ਬਾਰਡਰ ਤੇ ਮਹਾਂ ਪੰਚਾਇਤ ਚੱਲ ਰਹੀ ਹੈ, ਤਾਂ ਇਸ ਮੌਕੇ ਬਲਦੇਵ ਸਿੰਘ ਸਿਰਸਾ ਦੀ ਸਿਹਤ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕੋਈ ਨਾਸਾਜ਼ੀ ਪਾਈ ਜਾਂਦੀ ਹੈ। ਹਾਲਾਂਕਿ ਡਾਕਟਰ ਦੀਆਂ ਟੀਮਾਂ ਮੁਆਇਨਾ ਉਹਨਾਂ ਦੀ ਸਿਹਤ ਦਾ ਕਰ ਰਹੀਆਂ ਨੇ ਤੇ ਇਸ ਤੋਂ ਬਾਅਦ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ ਤਾਂ ਜੋ ਉਹਨਾਂ ਦੀ ਸਿਹਤ ਆ ਜਿਹੜੀ ਕਿ ਉਹ ਠੀਕ ਹੋ ਸਕੇ।
ਚੱਲ ਰਹੀ ਹੈ ਤਾਂ ਦੂਜੇ ਪਾਸੇ ਅਚਾਨਕ ਬਲਦੇਵ ਸਿੰਘ ਸਿਰਸਾ ਦੀ ਸਿਹਤ ਖਰਾਬ ਹੋ ਜਾਂਦੀ ਹੈ। ਤਾਂ jagjit singh dallewal ਦਾ ਮਰਨ ਵਰਤ ਵੀ ਜਾਰੀ ਹੈ। ਇਸ ਸਮੇਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਕਿ ਕਿਸ ਤਰੀਕੇ ਦੀ ਸਥਿਤੀ ਆ ਬਲਦੇਵ ਸਿੰਘ ਸਿਰਸਾ ਦੀ ਤੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਕੂੜੇ, Rozana Spokesman TV, Khanauri border.
ਤਰੀਕ ਦੇ ਨਾਲ, ਡੇਟ ਦੇ ਨਾਲ। ਸੋ ਇਸ ਕਰਕੇ ਕੋਈ ਵੱਡੀ ਗੱਲ ਨਹੀਂ। ਉਹਨਾਂ ਨੇ ਵੀ ਕੱਲ ਪ੍ਰੈਸ ਕਰਕੇ ਆਖਿਆ ਸੀ ਕਿ ਅਸੀਂ ਏਕੇ ਦੇ ਹਾਮੀ ਆ। ਸੋ ਸਾਰੀਆਂ ਜਥੇਬੰਦੀਆਂ ਏਕੇ ਦੀਆਂ ਹਾਮੀ ਨੇ। ਸੋ ਏਕਾ ਜਿਹੜਾ ਆ ਉਹ ਹੋਣਾ ਚਾਹੀਦਾ ਔਰ ਇਹ ਲੋਕਾਂ ਦੀ ਆਵਾਜ਼ ਵੀ ਆ ਕਿ ਏਕਾ ਹੋਣਾ ਚਾਹੀਦਾ।
ਰਾਏ ਸਾਹਿਬ, ਡੇਟਾਂ ਦੀ ਤੁਸੀਂ ਗੱਲ ਕਰਦੇ ਹੋ, ਇਹ
ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਧਿਆਨ ਰੱਖਦੇ ਹੋਏ ਨਜ਼ਰ ਆ ਰਹੇ ਨੇ।
ਤਾਂ ਅੱਜ ਖਨੌਰੀ ਤੇ ਮਹਾਂ ਪੰਚਾਇਤ ਹੈ। ਹਾਲਾਂਕਿ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਇਹ ਮਹਾਂ ਪੰਚਾਇਤ ਰੱਖੀ ਗਈ ਹੈ। ਇਸੇ ਹੀ ਤਰਜ਼ ਤੇ ਸ਼ੰਭੂ ਤੇ ਭਲਕੇ ਨੂੰ ਮਹਾਂ ਪੰਚਾਇਤ ਹੋਵੇਗੀ। ਉਧਰ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਏਕੇ ਨੂੰ ਲੈ ਕੇ ਇੱਕ ਅਹਿਮ ਬੈਠਕ ਜਿਹੜੀ ਕਿ ਆ ਉਹ ਵੀ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਹਾਲਾਂਕਿ ਏਕੇ ਦਾ ਰਾਹ ਹੋਰ ਕਿਵੇਂ ਪੱਧਰਾ ਹੋਵੇਗਾ, ਉਸ ਬਾਰੇ ਵੀ ਗੱਲਬਾਤ ਕਰਾਂਗੇ।
ECG ਦੇ ਵਿੱਚ ਜੋ ਸਾਨੂੰ ਚੇਂਜਸ ਮਿਲੇ ਨੇ, ਇਦਾਂ ਲੱਗ ਰਿਹਾ ਕਿ ਦੁਬਾਰਾ ਇਹਨਾਂ ਨੂੰ MI ਦਾ ਮਾਈਨਰ ਐਪੀਸੋਡ ਹੈ, ਤਾਂ ਅਸੀਂ ਅਕਿਊਟ ਮੈਨੇਜਮੈਂਟ ਕਰਕੇ ਇਹਨਾਂ ਨੂੰ ਰੈਫਰ ਕਰ ਰਹੇ ਹਾਂ।
ਕਿਹੜੇ ਹਸਪਤਾਲ 'ਚ ਉਹਨਾਂ ਨੂੰ? ਲੋਕਲ ਇੱਥੇ ਜਿਹੜਾ ਨਾਲ ਆਰਜੀ ਬਣਾਇਆ ਹੋਇਆ?
ਹਾਂਜੀ, ਹਲੇ ਇੱਕ ਵਾਰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਰੈਫਰ ਕਰਾਂਗੇ।
ਬਿਲਕੁਲ, ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ। ਤਾਂ ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਾਂ ਖਨੌਰੀ ਮੋਰਚੇ ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਇਸ ਸਮੇਂ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦੀ ਅਚਾਨਕ ਸਿਹਤ ਖਰਾਬ ਹੋ ਰਹੀ ਹੈ ਤੇ ਉਹਨਾਂ ਦਾ ਚੈੱਕਅਪ ਹੈ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਸੇ ਸਮੇਂ ਦੌਰਾਨ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਹੁਣ ਰੈਫਰ ਇੱਥੇ ਕੀਤਾ ਜਾਵੇਗਾ। ਤਾਂ ਡਾਕਟਰਾਂ ਦਾ ਪੈਨਲ ਮੌਜੂਦ ਆ, ਤਾਂ ਕੁਝ ਸਰਕਾਰੀ ਡਾਕਟਰ ਵੀ ਇਸ ਥਾਂ ਦੇ ਉੱਤੇ ਮੌਜੂਦ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ। ਭਾਵੇਂ ਕਿ ਹਾਲੇ ਜਾਂਚ ਵੀ ਚੱਲ ਰਹੀ ਆ ਤਾਂ ਉਹਨਾਂ ਦੀਆਂ ਰਿਪੋਰਟਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ, ਤਾਂ ਉਹਨਾਂ ਨੂੰ ਦਵਾਈ ਵੀ ਦਿੱਤੀ ਗਈ ਹੈ ਤੇ ਅਜਿਹੇ ਦੇ ਵਿੱਚ ਉਹਨਾਂ ਨੂੰ ਹੋ ਸਕਦਾ ਕਿ ਇਹਨਾਂ ਨੂੰ ਪਟਿਆਲੇ ਰੈਫਰ ਕਰਨ ਦੀ ਜਿਹੜੀ ਗੱਲ ਡਾਕਟਰਾਂ ਦੇ ਵੱਲੋਂ ਕਹੀ ਗਈ ਹੈ।
ਸੋ ਬਲਦੇਵ ਸਿੰਘ ਸਿਰਸਾ ਦੀ ਸਿਹਤ ਵਿਗੜੀ ਹੈ ਤੇ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਵੇਗਾ। ਸਿਹਤ ਉਸ ਵਕਤ ਵਿਗੜੀ ਜਦੋਂ ਖਨੌਰੀ ਬਾਰਡਰ ਤੇ ਮਹਾਂ ਪੰਚਾਇਤ ਚੱਲ ਰਹੀ ਹੈ। ਤਾਂ ਇਸ ਮੌਕੇ ਬਲਦੇਵ ਸਿੰਘ ਸਿਰਸਾ ਦੀ ਸਿਹਤ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕੋਈ ਨਾਸਾਜ਼ੀ ਪਾਈ ਜਾਂਦੀ ਹੈ। ਹਾਲਾਂਕਿ ਡਾਕਟਰ ਦੀਆਂ ਟੀਮਾਂ ਮੁਆਇਨਾ ਉਹਨਾਂ ਦੀ ਸਿਹਤ ਦਾ ਕਰ ਰਹੀਆਂ ਨੇ ਤੇ ਇਸ ਤੋਂ ਬਾਅਦ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ ਤਾਂ ਜੋ ਉਹਨਾਂ ਦੀ ਸਿਹਤ ਆ ਜਿਹੜੀ ਕਿ ਉਹ ਠੀਕ ਹੋ ਸਕੇ।
ਚੱਲ ਰਹੀ ਹੈ ਤਾਂ ਦੂਜੇ ਪਾਸੇ ਅਚਾਨਕ ਬਲਦੇਵ ਸਿੰਘ ਸਿਰਸਾ ਦੀ ਸਿਹਤ ਖਰਾਬ ਹੋ ਜਾਂਦੀ ਹੈ। ਤਾਂ jagjit singh dallewal ਦਾ ਮਰਨ ਵਰਤ ਵੀ ਜਾਰੀ ਹੈ।